ਮੌਜੂ। ਮੌਜੂ ਤਖਤ ਹਜ਼ਾਰੇ ਦਾ ਚੌਧਰੀ ਸੀ, ਵੱਡਾ ਮੰਨਿਆ ਇੱਕ ਸਰਦਾਰ ਆਹਾ। ਕੋਈ ਮੋੜਦਾ ਗੱਲ ਨਾ ਭਰੇ ਅੰਦਰ, ਤਕੜਾ ਜਵਾ ਤੇ ਬੜਾ ਵਕਾਰ ਆਹਾ। ਹੁੱਕਾ ਘੜੇ ਜਿੱਡਾ ਲੈ ਕੇ ਬੈਠਦਾ ਸੀ, ਹੁਕਮ ਝਾੜਦਾ ਵਾਂਗ ਸਰਕਾਰ ਆਹਾ। ਪੱਗੜ ਬੰਨ੍ਹਦਾ, ਦਾੜ੍ਹੀ ਨੂੰ ਲਾ ਮਹਿੰਦੀ, ਰੱਖੇ ਮੁੱਛਾਂ ਨੂੰ ਖੂਬ ਖਿਲਾਰਿਆ। ਛੇਆਂ ਹਲਾਂ ਦੀ ਉਸ ਦੀ ਕਹਿਣ ਵਾਹੀ, ਬੜਾ ਫੈਲਿਆ ਕੰਮ ਤੇ ਕਾਰ ਆਹਾ। ਪੁੱਤਰ ਗੱਭਰੂ ਅੱਠ ਜਵਾਨ ਉਸਦੇ, ਸਾਰੇ ਪਿੰਡ ਦਾ ਇੱਕ ਸ਼ਿੰਗਾਰ ਆਹਾ। ਬਿਨਾਂ ਚੌਧਰੋਂ ਹੋਰ ਨਾ ਕੰਮ ਕੋਈ, ਵਿਹਲਾ ਮਾਰਦਾ ਰਹੇ ਡਕਾਰ ਆਹਾ। ਸਾਰੇ ਬਾਰੇ ਦੇ ਵਿੱਚ ਪ੍ਰਤੀਤ ਉਹਦੀ, ਹਰ ਇੱਕ ਨੂੰ ਬੜਾ ਇਤਵਾਰ ਆਹਾ। ਭੁੰਨੇ ਮੋਠ ਵੀ ਉਸ ਦੇ ਉੱਗਦੇ ਸਨ, ਕਿਸਮਤ ਉਸ ਦੀ ਤੇਜ਼ ਤਰਾਰ ਆਹਾ। ਸਹਿਬ ਵੱਧ ਕੇ ਸਾਰਿਆਂ ਪੁੱਤਰਾਂ ਤੋਂ, ਉਹਦਾ ਧੀਦੋ ਨਾਲ ਪਿਆਰ ਆਹਾ।